ਜਿਨ੍ਹਾਂ ਦੀ ਸਮਝ ਚੰਗੀ ਹੈ, ਜਿਨ੍ਹਾਂ ਦੀ ਲੋਚ ਹੈ ਚੰਗੀ, ਜਿਨ੍ਹਾਂ ਦੀ ਸਮਝ ਚੰਗੀ ਹੈ, ਜਿਨ੍ਹਾਂ ਦੀ ਲੋਚ ਹੈ ਚੰਗੀ, ਉਹਨਾਂ ਦੇ ਕੰਮ ਚੰਗੇ ਨੇ, ਉਹਨਾਂ ਦੇ ਕੰਮ ਚੰਗੇ ਨੇ, ਜਿਨ੍ਹਾਂ ਦੀ ਸੋਚ ਹੈ ਚੰਗੀ। ਉਹਨਾਂ ਦੇ ਕੰਮ ਚੰਗੇ ਨੇ, ਜਿਨ੍ਹਾਂ ਦੀ ਸੋਚ ਹੈ ਚੰਗੀ। ਜਿਨ੍ਹਾਂ ਦੇ ਮਾਂ ਪਿਓ ਚੰਗੇ ਨੇ, ਉਹ ਤੱਕ ਤੱਕ ਚੰਗੇ ਬਣ ਜਾਂਦੇ। ਜਿਨ੍ਹਾਂ ਦੇ ਮਾਂ ਪਿਓ ਚੰਗੇ ਨੇ, ਉਹ ਤੱਕ ਤੱਕ ਚੰਗੇ ਬਣ ਜਾਂਦੇ। ਜੋ ਕੁਦਰਤ ਦੇ ਨਾਲ ਜੁੜ ਜਾਂਦੇ, ਉਹ ਰੱਬੀ ਬੰਦੇ ਬਣ ਜਾਂਦੇ। ਜੋ ਕੁਦਰਤ ਦੇ ਨਾਲ ਜੁੜ ਜਾਂਦੇ, ਉਹ ਰੱਬੀ ਬੰਦੇ ਬਣ ਜਾਂਦੇ। ਨਤੀਜੇ ਚੰਗੇ ਆਉਂਦੇ ਨੇ, ਨਤੀਜੇ ਚੰਗੇ ਆਉਂਦੇ ਨੇ, ਜਿਨ੍ਹਾਂ ਦੀ ਹੋਸ਼ ਹੈ ਚੰਗੀ। ਉਹਨਾਂ ਦੇ ਕੰਮ ਚੰਗੇ ਨੇ, ਜਿਨ੍ਹਾਂ ਦੀ ਸੋਚ ਹੈ ਚੰਗੀ। ਜਿਨ੍ਹਾਂ ਦੀ ਲਗਨ ਚੰਗੀ ਹੈ, ਜਿਨ੍ਹਾਂ ਦੀ ਮਿਹਨਤ ਚੰਗੀ ਹੈ, ਜਿਨ੍ਹਾਂ ਦੀ ਹਿੰਮਤ ਚੰਗੀ ਹੈ, ਸਮਝ ਲਓ ਕਿਸਮਤ ਚੰਗੀ ਹੈ। ਜਿਨ੍ਹਾਂ ਦੀ ਹਿੰਮਤ ਚੰਗੀ ਹੈ, ਸਮਝ ਲਓ ਕਿਸਮਤ ਚੰਗੀ ਹੈ। ਉਹ ਫੱਟੀਆਂ ਖੁਸ਼ਖਤ ਲਿਖਦੇ ਨੇ, ਉਹ ਫੱਟੀਆਂ ਸੁਥਰੀਆਂ ਲਿਖਦੇ ਨੇ, ਜਿਨ੍ਹਾਂ ਦੀ ਪੋਚ ਹੈ ਚੰਗੀ। ਉਹਨਾਂ ਦੇ ਕੰਮ ਚੰਗੇ ਨੇ, ਜਿਨ੍ਹਾਂ ਦੀ ਸੋਚ ਹੈ ਚੰਗੀ, ਜਿਨ੍ਹਾਂ ਦੀ ਸੋਚ ਹੈ ਚੰਗੀ। ਧੰਨਵਾਦ।
ਜਿਨ੍ਹਾਂ ਦੀ